ਦੋਸਤੋ, ਵਾਹ ਖੇਤੀ 'ਚ ਇੱਕ ਵਾਰੀ ਫਿਰ ਤੁਹਾਡਾ ਸਵਾਗਤ ਹੈਗਾ ਜੀ। ਇਹ ਪੇੜ ਜਿਹੜੇ ਹੈਗੇ ਤੁਸੀਂ ਦਰਖਤ ਦੇਖ ਰਹੇ ਹੋ, ਇਹ ਇੱਕ ਬੜਾ ਹੀ ਆਯੁਰਵੈਦਿਕ ਕਹਿ ਲਈਏ ਜੀ ਪੱਖੋਂ ਬਹੁਤ ਹੀ ਜ਼ਬਰਦਸਤ ਇੱਕ ਪੇੜ ਹੈਗਾ ਜੀ। ਇਹਨੂੰ ਅਰਜਨ ਛਾਲ ਕਹਿੰਦੇ ਹੈਗੇ ਆ ਜੀ। ਇਹ ਅਤੇ ਇਹਦੀਆਂ ਹੋਰ ਜਿਹੜੀਆਂ ਖੂਬੀਆਂ ਉਹ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਸਾਡੇ ਨਾਲ ਇੱਥੇ ਮੌਜੂਦ ਨੇ ਜੀ ਮਾਸਟਰ ਕਰਮ ਸਿੰਘ ਜੀ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਵਾਹ ਖੇਤੀ ਚੈਨਲ 'ਚ ਮਾਸਟਰ ਜੀ ਇੱਕ ਵਾਰੀ ਫਿਰ।
Thank you sir Chauhan ਸਾਹਿਬ, ਆਪ ਬੜੀ ਬੜੀ ਗੱਲ ਚੰਗੀ ਗੱਲ ਹੈ, ਅੱਜ ਮੇਰੇ ਪਿੰਡ ਪਹੁੰਚੇ ਤੁਸੀਂ।
ਤੇ
ਅਤੇ ਅੱਜ ਜਿਸ ਤਰ੍ਹਾਂ ਹਰ ਇਨਸਾਨ ਦੁੱਖ ਪੀੜ ਦੇ ਨਾਲ ਬੜਾ ਦੁਖੀ ਹੈ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਅੱਜ ਦਾ ਜੋ ਯੁੱਗ ਹੈ ਬਹੁਤ ਹੀ ਭਿਆਨਕ ਯੁੱਗ ਹੈ। ਅਸੀਂ ਐਲੋਪੈਥਿਕ ਦੇ ਵੱਲ ਜ਼ਿਆਦਾ ਚਲੇ ਗਏ, ਆਪਣੇ ਵਾਸਤੇ ਥੋੜ੍ਹਾ ਵੀ ਧਿਆਨ ਨਹੀਂ ਦਿੰਦੇ। ਇਹ ਪੇਡੇ ਪੰਜ ਛੇ ਸਾਲ ਪਹਿਲਾਂ ਮੈਂ ਆਪਣੇ ਹੱਥੋਂ ਇੱਥੋਂ ਲਗਵਾਏ ਸੀ। ਇਹ ਟੈਂਕੀ ਹੈ ਸਾਡੇ ਪਿੰਡ ਦੀ, ਆਹ ਤੁਸੀਂ ਦੇਖ ਸਕਦੇ ਹੋ, ਇਹ ਅਰਜਨ ਛਾਲ ਦਾ ਪੇੜ ਹੈ। ਅਤੇ ਇਸ ਦੇ ਵਿੱਚ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਛਿੱਲ ਹੈ, ਇਹਨੂੰ ਉਤਾਰ ਕੇ ਰਾਤ ਨੂੰ ਭਿਉਂ ਕੇ ਉਬਾਲ ਕੇ ਸਵੇਰੇ ਇੱਕ ਚਮਚ ਇੱਕ ਗਲਾਸ ਦੇ ਵਿੱਚ ਪੀਓ ਅਤੇ ਹਾਰਟ, ਸ਼ੂਗਰ, ਬੀ ਪੀ, ਇਸ ਹਰ ਚੀਜ਼ ਨੂੰ ਕੰਟਰੋਲ ਕਰਦਾ ਹੈ।
ਹੂੰ ਹੂੰ ਹੂੰ
ਅਤੇ ਇਸ ਦੇ ਬੀਜ ਨੇ ਅਸੀਂ ਲਾਉਂਦੇ ਹਾਂ ਅੱਗੇ ਤੋਂ ਅੱਗੇ ਇਹਨਾਂ ਨੂੰ ਵਧਾ ਕੇ, ਅਤੇ ਇਸ ਦੇ ਉੱਪਰ ਬਹੁਤ ਹੀ ਪੰਛੀ ਜਿਹੜੇ ਤੋਤੇ ਵਗੈਰਾ ਉਹ ਆ ਕੇ ਖਾਂਦੇ ਹਨ। ਅਤੇ ਕਿੰਨਾ ਮਤਲਬ ਲਾਇਆ ਅਤੇ ਆ ਲੋਕੀ ਅਸੀਂ ਇਹਨਾਂ ਨੂੰ ਜਾਗਰੂਕ ਕਰਦੇ ਹਾਂ ਅਤੇ ਇੱਥੋਂ ਹੀ ਉਤਾਰ ਕੇ ਲੈ ਕੇ ਜਾਂਦੇ ਹਨ ਅਤੇ ਆਪਣੇ ਸਰੀਰ ਦਾ ਬਹੁਤ ਹੀ ਫਾਇਦਾ ਉਠਾਉਂਦੇ ਹਨ।
ਜਿਵੇਂ ਤੁਸੀਂ ਦੱਸਿਆ ਕਿ ਇਹ ਹਾਰਟ ਵਾਸਤੇ ਹੈ ਨਾ ਬੜਾ ਹੀ ਫਾਇਦੇਮੰਦ ਹੈਗਾ ਜੀ।
ਹਾਂਜੀ ਸਰ।
ਤੇ ਇਹ ਕਿਸ ਤਰ੍ਹਾਂ ਮਤਲਬ ਇਹਨੂੰ ਆਪਾਂ ਇਸਤੇਮਾਲ ਕਿਵੇਂ ਕਰਨਾ ਹੈਗਾ ਜਾਂ ਕਿੱਦਾਂ, ਕਿਉਂਕਿ ਜਿਹੜੀਆਂ ਦੇਸੀ ਜਿਹੜੀਆਂ ਬੂਟੀਆਂ ਹੁੰਦੀਆਂ ਮਾਸਟਰ ਜੀ ਗਰਮ ਬਹੁਤ ਹੁੰਦੀਆਂ ਹੈਗੀਆਂ, ਇਹਨੂੰ ਇਸਤੇਮਾਲ ਕਿਵੇਂ ਕਰਨਾ ਹੈਗਾ?
ਸਰ ਗਰਮ ਬਿਲਕੁਲ ਹੁੰਦੀਆਂ ਸਰ, ਸਰਦੀ ਦੇ ਵਿੱਚ ਤੁਸੀਂ ਇਹਨੂੰ ਜ਼ਿਆਦਾ ਯੂਜ ਕਰੋ। ਰਾਤ ਨੂੰ ਇਹਦੀ ਛਿੱਲ ਤੁਸੀਂ ਹੁਣ ਉਤਾਰ ਕੇ ਰੱਖ ਲਓ, ਇਹ ਦੋ ਤਿੰਨ ਦਿਨ ਦੇ ਵਿੱਚ ਸੁੱਕ ਜਾਂਦੀ ਹੈ। ਗ੍ਰੈਂਡ ਕਰਕੇ ਥੋੜ੍ਹਾ ਰੱਖ ਲਓ, ਰਾਤ ਨੂੰ ਭਿਉਂ ਦਿਓ ਅਤੇ ਸਵੇਰੇ ਉੱਠ ਕੇ ਇਹਨੂੰ ਉਬਾਲ ਕੇ ਜਦੋਂ ਇੰਨਾ ਅੱਧਾ ਕੱਪ ਰਹਿ ਜੇ, ਇਹਨੂੰ ਤੁਸੀਂ ਪੀ ਲਓ ਅਤੇ ਤੁਹਾਡੇ ਹਾਰਟ ਵਾਸਤੇ ਬਹੁਤ ਵਧੀਆ ਚੀਜ਼ ਹੈ।
ਤੇ ਇਹ ਪੇੜ ਦੀ ਨਿਸ਼ਾਨੀ ਕੀ ਹੈਗੀ ਜੀ? ਕਿ ਇਹ ਮਤਲਬ ਹਰ ਜਗ੍ਹਾ ਅਵੇਲੇਬਲ ਈਜ਼ੀਲੀ ਦੇਖਣ ਨੂੰ ਮਿਲ ਜਾਂਦੇ ਜਾਂ ਤੁਸੀਂ ਸਪੈਸ਼ਲੀ ਇੱਥੇ ਪਿੰਡ, ਤੁਹਾਡਾ ਪਿੰਡ ਹਰੀਪੁਰ ਕੂਣਾ ਹੈਗਾ ਜੀ, ਅਤੇ ਇੱਥੇ ਸਪੈਸ਼ਲ ਲਗਾ ਰੱਖੇ ਜਾਂ ਆਮ ਵੀ ਇਹ ਪਿੰਡ ਇੱਥੇ ਦੇਖਣ ਨੂੰ ਪਿੰਡਾਂ ਦੇ ਵਿੱਚ ਮਿਲ ਜਾਂਦੇ ਜਾਂ ਸ਼ਹਿਰਾਂ ਦੇ ਵਿੱਚ ਵੀ ਕਿਤੇ ਇਹ ਪੌਦੇ ਪੇੜ ਜਿਹੜੇ ਲੱਗੇ ਹੋਏ ਹੈਗੇ ਆ ਜੀ?
ਆਮ ਤਾਂ ਖੈਰ ਸਰ ਨਹੀਂ, ਅਤੇ ਜਿਵੇਂ ਹੁਣ ਰੋਡ ਦੇ ਕਿਨਾਰੇ ਸਰਕਾਰਾਂ ਵੀ ਅਤੇ ਜਿਹੜੇ ਸੰਸਥਾਵਾਂ ਚੱਲ ਰਹੀਆਂ ਹਨ, ਉਹ ਹਰ ਪ ਜਾ ਕੇ ਪਿੰਡ ਦੇ ਵਿੱਚ ਆਪ ਆਪਣੇ ਜਾਗਰੂਕ, ਜਿਸ ਤਰ੍ਹਾਂ ਹੁਣ ਤੁਸੀਂ ਵਾਹ ਖੇਤੀ ਦੇ ਵਿੱਚ ਸਾਨੂੰ ਗਾਈਡੈਂਸ ਕਰੋਗੇ ਤੇ ਅਸੀਂ ਜਾ ਕੇ ਆਪਣੇ ਘਰਾਂ ਦੇ ਵਿੱਚ ਵੀ, ਬਾਹਰ ਵੀ ਲੋਕ ਲਗਾਉਂਦੇ ਹਨ।
ਹੂੰ ਹੂੰ ਹੂੰ
ਤਕਰੀਬਨ ਇਹ ਸਾਨੂੰ ਮਿਲ ਜਾਂਦੇ ਹਨ, ਪਰ ਅਸੀਂ ਇਸ ਦੀ ਪਛਾਣ ਕੀ ਹੈ? ਇੱਕ ਇਸ ਦਾ ਪੇੜ ਦੇਖੋ ਸਫੈਦੇ ਦੀ ਤਰ੍ਹਾਂ, ਅਤੇ ਇਹਦਾ ਜਿਹੜਾ ਛਿਲਕਾ ਤੁਸੀਂ ਉਤਾਰ ਲਓਗੇ, ਇਸ ਤੋਂ ਬਾਅਦ ਇਹ ਇਸ ਦੇ ਵਿੱਚ ਇੰਨੀ ਖੂਬੀ ਹੈ, ਆਟੋਮੈਟਿਕ ਆਪਣੇ ਆਪ ਨੂੰ ਫਿਰ ਕਵਰ ਕਰ ਲਏਗਾ। ਆਹ ਦੇਖੋ ਸਰ, ਇਹ ਪੁਰਾਣਾ ਤਾਰਿਆ ਸੀ, ਇਹ ਆਟੋਮੈਟਿਕ ਕਵਰ ਕਰ ਲੈਂਦਾ ਆ। ਔਰ ਤਾਰਨਾ ਮਤਲਬ ਇਸ ਤਰੀਕੇ ਨਾਲ ਹੈ ਕਿ ਤਣੇ ਨੂੰ ਨੁਕਸਾਨ ਨਾ ਪਹੁੰਚੇ। ਛਿੱਲਕ ਛਿੱਲਕ ਇਹਦੀ ਤੁਸੀਂ ਉਤਾਰ ਕੇ ਯੂਜ਼ ਕਰਨੀ ਹੈ। ਜਿਵੇਂ ਇਸ ਤਰ੍ਹਾਂ ਮੈਂ ਦੱਸਿਆ ਸੀ ਇੱਕ ਬੰਦੇ ਨੂੰ ਵੀ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਉਤਾਰ ਲਓ, ਇਹ ਆਟੋਮੈਟਿਕ ਪੌਦੇ ਨੂੰ ਕੋਈ ਨੁਕਸਾਨ ਨਹੀਂ ਹੁੰਦਾ।
ਹੂੰ ਹੂੰ ਹਾਂ, ਪੌਦੇ ਨੂੰ ਵੀ ਨੁਕਸਾਨ ਨਾ ਹੋਵੇ, ਕਿਉਂਕਿ ਇਹਦੇ ਵਿੱਚ ਵੀ ਜਾਨ ਹੁੰਦੀ ਹੈਗੀ ਹੈ ਜੀ, ਹੈ ਨਾ?
ਜੀ ਸਰ, ਜੀ ਯੈਸ ਯੈਸ ਯੈਸ, ਹਾਂਜੀ ਸਰ। ਪਰ ਇਹਦੇ 'ਚ ਵੀ ਇੰਨੀ ਹੈ, ਉਹ ਆਪਣੇ ਆਪ ਰਿਕਵਰੀ ਕਰ ਲੈਂਦਾ ਸਰ।
ਠੀਕ ਹੈ। ਵਾਹ ਜੀ ਵਾਹ, ਮਤਲਬ ਇਮਿਊਨਿਟੀ ਇਹਦੇ ਵਿੱਚ ਵੀ ਇੰਨੀ ਹੈਗੀ ਹੈ।
ਯੈਸ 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 ਸਰ, ਹਾਂਜੀ, ਕੁਦਰਤ ਨੇ ਸਾਨੂੰ ਬਹੁਤ ਮਤਲਬ ਹਾਂ।
ਨਹੀਂ, ਹਾਂ, ਤੇ ਬਸ ਜੀ, ਆਹ ਬੜੇ ਇੱਥੇ ਇਹ ਕੀ ਬੀਜ ਗਿਰੇ ਹੋਏ ਆ ਜਿਹੜੇ ਤੁਹਾਡੇ ਹੱਥ ਦੇ ਵਿੱਚ ਵੀ ਹੈ ਨਾ?
ਇਹ ਸਾਰੇ ਦੇ ਬੀਜ, ਇਹ ਬੀਜ ਨੇ ਸਰ।
ਆਹ ਦੇਖ ਸਕਦੇ ਹੋ ਤੁਸੀਂ ਨੀਚੇ ਕਿੰਨੇ ਗਿਰੇ ਹੋਏ ਆ ਇੱਥੇ।
ਹਾਂਜੀ ਸਰ, ਇਹਦੇ ਬੀਜ ਨੇ। ਹਾਂਜੀ ਸਰ, ਇਹ ਬੀਜ ਲੱਗਦੇ ਹਨ, ਪੰਛੀ ਇਹਨਾਂ ਨੂੰ ਖਾਂਦੇ ਹਨ ਅਤੇ ਵਿੱਚੋਂ ਮਤਲਬ ਤੋਤਾ ਜਿਵੇਂ ਹੋਰ।
ਹੂੰ
ਆਹ ਦੇਖੋ ਸਰ, ਇਹਨਾਂ ਦਾ ਸਾਈਜ਼ ਦੇਖੋ, ਜਿਵੇਂ ਇੱਕ ਸਟਾਰ ਦੀ ਤਰ੍ਹਾਂ ਹੀ ਇਹਦੀ ਮਤਲਬ ਸ਼ਕਲ ਹੈ ਬੀਜ ਦੀ, ਅਤੇ ਕੁਦਰਤ ਨੇ ਮਤਲਬ ਕਿਸ ਤਰੀਕੇ ਨਾਲ ਇਸ ਨੂੰ ਬਣਾ ਕੇ ਸਾਡੇ ਅੱਗੇ ਪੇਸ਼ ਕੀਤਾ ਹੈ।
ਹੂੰ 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 ਇਹ ਇਹ ਹੋਰ ਕਿਹੜੀ ਕਿਹੜੀ ਮਤਲਬ ਆਪਾਂ ਜੇ ਬਿਮਾਰੀ ਦੀ ਗੱਲ ਕਰੀਏ ਤਾਂ ਉਹ ਫਾਇਦੇਮੰਦ ਹੋ ਸਕਦਾ ਹੈਗਾ ਹੈ ਜੀ ਇਹ?
ਸਾਰੇ ਇਨਸਾਨ ਵਾਸਤੇ ਹਰ ਪੱਖੋਂ ਫਾਇਦੇਮੰਦ ਹੈ ਅਗਰ ਤੁਸੀਂ ਇਹਦਾ ਉਬਾਲ ਕੇ ਉਹਨੂੰ ਪੀਂਦੇ ਹੋ।
ਹੂੰ ਅੱਛਾ ਜੀ।
ਹਾਂਜੀ ਸਰ, ਇਹਦਾ ਕੋਈ ਨੁਕਸਾਨ ਨਹੀਂ ਸਰ।
ਤੇ ਉਹ ਨਹੀਂ, ਉਬਾਲ ਕੇ ਮਤਲਬ ਕਿਵੇਂ ਉਬਾਲਣਾ ਕਿਵੇਂ ਹੈ ਜੀ ਇਹਦੇ ਵਿੱਚ, ਕਿੰਨੀ ਦੇਰ ਉਬਾਲਣਾ ਹੈਗਾ ਇਹਨੂੰ?
ਸਰ ਤੁਸੀਂ ਆਹ ਜਿਸ ਤਰ੍ਹਾਂ ਅਸੀਂ ਉਤਾਰ ਕੇ ਰੱਖ ਲੈਂਦੇ ਹਾਂ ਸਰ, ਆਹ ਦੇਖੋ, ਇਹ ਅੰਦਰ ਆਪਣੇ ਆਪ ਕਵਰ ਕਰ ਲੈਂਦਾ ਆਪਣੇ ਆਪ ਨੂੰ।
ਹਾਂ, ਆਹ ਦੇਖ ਸਕਦੇ ਹੋ ਜੀ ਤੁਸੀਂ।
ਹਾਂ, ਇੰਨਾ ਕੁ ਹੈਗਾ ਸਰ।
ਹੂੰ ਹੂੰ
ਇਹਨੂੰ ਤੁਸੀਂ ਰਾਤ ਨੂੰ ਭਿਉਂ ਦਿਓ ਅਤੇ ਸਵੇਰੇ ਨੂੰ ਗਰਮ ਕਰੋ, ਜਿਵੇਂ ਚਾਹ ਪੀਂਦੇ ਹਾਂ ਆਪਾਂ, ਐਟੋਮੈਟਿਕ ਜਿਵੇਂ ਆਪਾਂ ਚਾਹ ਪੀਂਦੇ ਹਾਂ, ਕਾਲਾ ਰੰਗ ਇਹਦਾ ਹੋ ਕੇ ਸਰ, ਇਹਦਾ ਇੱਕ ਕਾੜਾ ਜਿਹਾ ਬਣ ਕੇ ਤੁਹਾਨੂੰ ਤਿਆਰ ਹੋ ਜਾਏਗਾ।
ਹੂੰ ਹੂੰ ਹੂੰ
ਉਹਨੂੰ ਤੁਸੀਂ ਕੋਸਾ ਜਿਹਾ ਸਿਪ ਸਿਪ ਕਰਕੇ ਪੀ ਲਓ।
ਤੇ ਸਵਾਦ ਇਹਦਾ ਕਿਵੇਂ ਦਾ ਜੀ? ਸਵਾਦ ਤਾਂ ਕਸੈਲਾ ਜਿਹਾ ਸਵਾਦ ਹੈ, ਲੇਕਿਨ ਇੱਕ ਚੀਜ਼ ਹੋਰ ਵੀ ਹੈ ਨਾ, ਜੇ ਆਪਾਂ ਹੋਰ ਇਹਦਾ ਕੋਈ ਟੇਸਟ ਵਧਾਉਣ ਵਾਸਤੇ ਆਪਾਂ ਕੁਛ ਗੁੜ, ਸ਼ੱਕਰ ਜਾਂ ਸ਼ਹਿਦ ਆਪਾਂ ਇਸਤੇਮਾਲ ਕੀ ਕਰ ਸਕਦੇ ਹੈਗੇ ਜਾਂ ਕਿਸ ਤਰ੍ਹਾਂ?
ਕਸੈਲਾ ਜਿਹਾ ਸਵਾਦ ਹੈ ਸਰ। ਹਾਂਜੀ। ਨਹੀਂ ਸਰ, ਇਸ ਤਰ੍ਹਾਂ ਹੀ ਬੈਨੀਫਿਟ ਹੈ ਸਰ ਇਹਦਾ।
ਨਹੀਂ, ਹੈ ਨਾ?
ਅਗਰ ਤੁਸੀਂ ਚਾਹੁੰਦੇ ਹੋ ਤਾਂ ਥੋੜ੍ਹਾ ਬਹੁਤਾ ਉਹਦੇ 'ਚ ਨਾ ਥੋੜ੍ਹਾ ਜਿਹਾ ਦੁੱਧ ਪਾ ਲਓ ਕਿ ਤੁਹਾਨੂੰ ਅਗਰ ਮਤਲਬ ਉਹਦਾ ਰੰਗ ਡੁੱਬ ਜਾਏ, ਅਦਰਵਾਈਜ਼ ਸਰ ਇਹ ਮੈਡੀਸਨ ਤਾਂ ਸਰ ਇਸ ਤਰ੍ਹਾਂ ਹੀ ਹੁੰਦੀਆਂ।
ਹਾਂਜੀ। ਹੂੰ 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 ਹੂੰ
ਹਾਂਜੀ, ਨਿੰਮ ਹੁੰਦਾ ਕੜਵਾ ਅਤੇ ਬੈਨੀਫਿਟ ਇਹਨਾਂ ਦੇ ਜ਼ਿਆਦਾ ਹੁੰਦੇ ਸਰ।
ਹੂੰ ਹਾਂ ਹੂੰ
ਚੀਨੀ ਮਿੱਠੀ ਹੈ ਅਤੇ ਉਹ ਮਿੱਠਾ ਮਤਲਬ ਜ਼ਹਿਰ ਅਸੀਂ ਸਲੋ ਪੋਇਜ਼ਨ ਖਾ ਖਾ ਕੇ ਆਪਣੇ ਆਪ ਨੂੰ ਨੁਕਸਾਨ ਹੀ ਕਰ ਰਹੇ ਹਾਂ ਸਰ।
ਹੂੰ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਪਿੰਡ ਹਰੀਪੁਰ ਕੂੜਾ ਦੇ ਵਿੱਚ ਮਾਸਟਰ ਕਰਮ ਸਿੰਘ ਜੀ ਹੈਗੇ ਆ ਜੀ। ਇਹਨਾਂ ਨੇ ਦੇਖੋ ਇੱਥੇ ਕਿੰਨੇ ਪੌਦੇ ਲਗਾ ਰੱਖੇ ਆ ਜੀ। ਇਹ ਅਰਜਨ ਛਾਲ ਬੜੀ ਵਾਰੀ ਸੁਣਿਆ ਹੈਗਾ, ਇਹ ਸਾਰੇ ਮੈਡੀਸਨ ਪਲਾਂਟ ਹੈਗੇ ਆ ਇਹ, ਤੇ ਬੜੀ ਵਾਰੀ ਸੁਣਿਆ ਵੀ ਹੋਏਗਾ ਤੁਸੀਂ ਆਯੁਰਵੇਦ ਦੇ ਵਿੱਚ ਤਾਂ ਇਹਦਾ ਇੱਕ ਬਹੁਤ ਵੱਡਾ ਇੱਕ ਮਹੱਤਵਤਾ ਇਹਦੀ ਬਹੁਤ ਜ਼ਿਆਦਾ ਹੈਗੀ ਹੈ।
ਮੈਡੀਸਨ ਪਲਾਂਟ ਹਨ, ਮਹੱਤਵ ਹੈ ਸਰ।
ਤੇ ਜੇ ਲਗਾਉਣਾ ਹੋਵੇ ਪੌਦਾ ਵੈਸੇ ਲਗਾ ਸਕਦੇ, ਆਪਣੇ ਘਰ ਵੀ ਲਗਾ ਸਕਦੇ, ਥੋੜ੍ਹੀ ਜਿਹੀ ਜਗ੍ਹਾ ਹੈਗੀ ਹੈ ਇਹਦੇ ਵਿੱਚ, ਹੈ ਨਾ?
ਹਾਂਜੀ ਸਰ, ਹਾਂਜੀ, ਜਿੱਥੇ ਮਰਜ਼ੀ ਤੁਸੀਂ ਇਹਨੂੰ ਲਗਾ ਲਓ ਸਰ, ਬੜਾ ਛੇਤੀ ਹੋ ਜਾਂਦਾ, ਕੋਈ ਕੇਅਰ ਦੀ ਲੋੜ ਨਹੀਂ, ਕੁਛ ਨਹੀਂ ਜਾਂਦਾ।
ਅੱਛਾ ਜੀ। ਹੂੰ ਹਾਂ
ਇੱਕ ਵਾਰ ਤੁਸੀਂ ਲਗਾ ਦਿਓ ਅਤੇ ਇੱਕ ਬੰਦਾ ਲਗਾ ਦਊਗਾ ਅਤੇ ਜਿੰਨੇ ਮਰਜ਼ੀ ਇਹਦਾ ਮੁਹੱਲਾ ਯਾਦ ਕਰੂਗਾ ਸਰ।
ਪੂਰਾ ਮੁਹੱਲਾ ਹੀ ਉਹ ਪੂਰਾ ਪਿੰਡ ਯਾਦ ਕਰੇਗਾ ਉਹਦੇ ਵਿੱਚ, ਹੈ ਨਾ?
ਜੀ ਸਰ, ਜੀ ਸਰ, ਜੀ ਸਰ, ਜੀ ਸਰ।
ਤੇ ਇਹ ਮਿਲਦੇ ਕਿੱਥੋਂ ਹੈ ਜੀ ਫਿਰ ਜੀ ਆਪਾਂ?
ਇਹ ਸਾਰੀ ਸਰਕਾਰੀ ਨਰਸਰੀਆਂ 'ਚ ਵੀ, ਜਿਹੜੀ ਮਰਜ਼ੀ ਨਰਸਰੀ ਤੁਸੀਂ ਲੈ ਲਓ, ਫ੍ਰੀ ਆਫ ਕੋਸਟ ਪੌਦੇ ਦਿੰਦੇ ਆ।
ਅੱਛਾ ਜੀ। ਹੂੰ
ਸਾਡਾ ਫਰਜ਼ ਬਣਦਾ, ਜਿਵੇਂ ਹੁਣ ਟੈਂਪਰੇਚਰ ਪੰਜਾਹ ਡਿਗਰੀ ਤੋਂ ਵੀ ਪਹੁੰਚਿਆ ਹੋਇਆ, ਅਤੇ ਸਾਡਾ ਫਰਜ਼ ਬਣਦਾ ਕਿ ਹਰ ਇੱਕ ਇੱਕ ਇਨਸਾਨ ਇੱਕ ਰੁੱਖ ਜੇਕਰ ਲਗਾਏ ਤਾਂ ਆਪਾਂ ਆਪਣੇ ਸਮਾਜ ਨੂੰ ਇੱਕ ਆਪਣੀ ਚੰਗੀ ਦੇਣ ਦੇ ਸਕਦੇ ਹਾਂ।
ਹੂੰ ਹੂੰ ਬਿਲਕੁਲ ਠੀਕ ਕਹਿ ਰਹੇ ਹੋ ਜੀ ਤੁਸੀਂ ਮਾਸਟਰ ਜੀ। ਤੇ ਅਰਜਨ ਛਾਲ ਬਾਰੇ ਤਾਂ ਇਹ ਜਾਣਕਾਰੀ ਦੋਸਤੋ ਤੁਹਾਨੂੰ ਦਿੱਤੀ ਇੱਕ ਜਿੰਨੀ ਕੁ ਆਪਾਂ ਦੇ ਸਕਦੇ ਸੀਗੇ। ਤੇ ਤੁਸੀਂ ਵੀ ਆਪਣੇ ਘਰ ਦੇ ਜੇ ਬਾਹਰ ਕੋਈ ਜਗ੍ਹਾ ਹੈਗੀ ਜਾਂ ਹੋਰ ਕਿਤੇ ਪਲਾਂਟੇਸ਼ਨ ਜੇ ਕਰਦੇ ਹੋ ਤੇ ਤੁਸੀਂ ਮੰਦਰ, ਗੁਰਦੁਆਰਾ, ਸਕੂਲ, ਬਿਲਕੁਲ ਉੱਥੇ ਤੁਸੀਂ
ਮੰਦਰ, ਗੁਰਦੁਆਰੇ, ਸਕੂਲ ਜਿੱਥੇ ਉੱਥੇ ਇੱਕ ਇੱਕ ਪੌਦਾ ਤੁਸੀਂ ਦੋ ਚਾਰ ਲਾ ਸਕਦੇ ਹੋ ਅਤੇ ਆਪਣੇ ਪਿੰਡ ਨੂੰ ਸਾਰਿਆਂ ਨੂੰ ਬੈਨੀਫਿਟ ਸਰ ਇਹਦਾ।
ਉੱਥੇ ਬਿਲਕੁਲ ਬਿਲਕੁਲ ਜੀ, ਬਿਲਕੁਲ। ਮਾਸਟਰ ਜੀ, ਤੁਹਾਡੀ ਇਸ ਜਿਹੜੀ ਇਹ ਇਹ ਤੁਹਾਡਾ ਯੋਗਦਾਨ ਇੱਥੇ ਹੈਗਾ। ਤੁਸੀਂ ਪਿੰਡ ਦੇ ਵਿੱਚ ਕਿੰਨੇ ਕੁ ਬੂਟੇ ਹੈਗੇ ਜੀ ਤੁਸੀਂ ਇੱਥੇ ਲਗਾ ਰੱਖੇ ਮਾਸਟਰ ਜੀ ਥੋੜ੍ਹਾ ਜਿਹਾ?
ਸਾਰੇ ਤਾਂ ਦਸ ਪੰਦਰਾਂ ਬੂਟੇ ਆ, ਉੱਧਰ ਵੀ ਲਗਾਏ ਹੋਏ ਗੁਰਦੁਆਰਾ ਸਾਹਿਬ ਵੀ ਅਸੀਂ।
ਅੱਛਾ ਜੀ।
ਹਾਂਜੀ ਸਰ, ਜਿੱਥੇ ਵੀ ਹੁੰਦਾ ਮੈਂ ਸਕੂਲ 'ਚ ਵੀ ਅਤੇ ਇਹੀ ਕੋਸ਼ਿਸ਼ ਕਰਦਾ ਕਿ ਵੱਧ ਤੋਂ ਵੱਧ ਆਪਾਂ ਮੈਡੀਸਨ ਪਲਾਂਟ ਲਗਾਈਏ ਤਾਂ ਕਿ ਜੋ ਸਭ ਨੂੰ ਇਸਦਾ ਫਾਇਦਾ ਮਿਲੇ।
ਹੂੰ ਆ ਤੁਹਾਨੂੰ ਦਿਖਾ ਦਈਏ ਦੋਸਤੋ ਇੱਕ ਵਾਰੀ, ਇਹ ਹੁੰਦਾ ਇਹਦਾ ਪੱਤੇ, ਇਹ ਦੇਖੋ ਜੀ, ਇਸ ਤਰ੍ਹਾਂ ਦੇ ਇਹਦੇ ਪੱਤੇ ਹੈਗੇ ਆ।
ਹਾਂਜੀ ਸਰ, ਹਾਂਜੀ, ਇਹਦਾ ਉਹ ਹੈ ਅਤੇ ਇਸ ਤਰ੍ਹਾਂ ਦੇ ਇਹਨੂੰ ਬੀਜ ਸਟਾਰ ਵਰਗਾ ਲੱਗਿਆ ਹੁੰਦਾ ਸਰ।
ਹੂੰ ਦੱਸਿਆ ਜੀ ਇਹਨਾਂ ਨੇ ਹੁਣੀ, ਆ ਦੇਖੋ ਮਾਸਟਰ ਜੀ ਨੇ।
ਹਾਂਜੀ, ਇਸ ਤਰ੍ਹਾਂ ਦਾ ਬੀਜ ਇਹਨੂੰ, ਇਸ ਦੇ ਵਿੱਚ ਹੋਰ ਵੀ ਖੂਬੀ ਹੈ, ਪੁਰਾਣਾ ਬੀਜ ਗਿਰਦਾ ਰਹਿੰਦਾ ਅਤੇ ਨਵਾਂ ਨਾਲ ਦੀ ਨਾਲ ਆਉਂਦਾ ਰਹਿੰਦਾ।
ਹੂੰ
ਬਾਰਾਂ ਮਹੀਨੇ ਤੀਹ ਦਿਨ ਬੀਜ ਮਿਲਦੇ ਰਹਿੰਦੇ ਇਹਦੇ ਵਿੱਚ।
ਹੂੰ ਹੂੰ
ਕੁਦਰਤ ਆਪਣੇ ਆਪ ਇਹਨੂੰ ਸੰਜੋ ਕੇ ਰੱਖਦੀ ਸਰ।
ਵਾਹ ਜੀ ਵਾਹ, ਦੇਖੋ।
ਹਾਂਜੀ, ਸਟੋਰੇਜ ਵੀ ਉਹਦੇ ਉੱਥੇ ਤੁਸੀਂ ਦਿਖਾ ਸਕਦੇ ਹੋ, ਮੈਂ ਤੁਹਾਨੂੰ ਥੋੜ੍ਹਾ ਦਿਖਾ ਦਾਂ।
ਹੂੰ
ਅਤੇ ਇਹਦੀ ਖੂਬੀ ਹੈ ਕਿ ਇਹ ਤਾਂ ਆਟੋਮੈਟਿਕ ਆਪਣੇ ਆਪ ਨੂੰ ਕਵਰ ਕਰ ਲੈਂਦਾ ਸਰ।
ਆਹ ਦੇਖੋ ਜੀ, ਆਟੋਮੈਟਿਕ ਹੀ ਕਵਰ ਕੀਤਾ ਹੋਇਆ ਜੀ ਇੱਕ ਬੂਟੇ ਨੇ।
ਹਾਂਜੀ ਹਾਂਜੀ ਸਰ, ਇਹ ਉਤਾਰੀ ਸੀ, ਆਹ ਦੇਖੋ ਆਟੋਮੈਟਿਕ ਹੀ ਇਹਦਾ ਕੁਦਰਤ ਨੇ ਦੇਖੋ ਇਹਦੇ ਵਿੱਚ ਅਤੇ ਆਪਣੇ ਆਪ ਨੂੰ ਆਪ ਰਿਕਵਰ ਕਰ ਲੈਂਦਾ ਸਰ।
ਹੂੰ ਇਹ ਤੁਸੀਂ ਦੇਖ ਰਹੇ ਹੋ ਜੀ, ਇਹ ਪੂਰਾ ਪੇੜ ਅਰਜਨ ਛਾਲ ਦਾ ਲੱਗਿਆ ਹੋਇਆ ਹੈਗਾ। ਤੇ ਜਿਨ੍ਹਾਂ ਨੂੰ ਤਾਂ ਇਹਦਾ ਬੈਨੀਫਿਟ ਦਾ ਪਤਾ ਹੈਗਾ, ਬਹੁਤ ਘੱਟ ਲੋਕਾਂ ਨੂੰ ਪਤਾ। ਵੈਸੇ ਸੁਣਦੇ ਅਸੀਂ ਬਹੁਤ ਹੈਗੇ ਆ YouTube ਦੇ ਉੱਪਰ ਜਾਂ ਸੋਸ਼ਲ ਮੀਡੀਆ ਦੇ ਉੱਪਰ ਜਾਂ ਆਯੁਰਵੇਦ ਦੇ ਜਦੋਂ ਕੋਈ ਮੈਡੀਸਨ ਬਾਰੇ ਕੋਈ ਆਪਾਂ ਜ਼ਿਕਰ ਆਪਾਂ ਕਰਦੇ ਹਾਂ ਜਾਂ ਸੁਣਦੇ ਹੈਗੇ ਆ, ਤੇ ਅਰਜਨ ਛਾਲ ਬਾਰੇ ਬਹੁਤ ਹੀ ਆਮ ਇੱਕ ਕਾਮਨ ਗੱਲਬਾਤ ਉਹਦੇ ਵਿੱਚ ਜ਼ਰੂਰ ਹੁੰਦੀ ਹੈਗੀ ਹੈ ਜੀ। ਇਹ ਦੇਖੋ ਤੁਸੀਂ, ਇਹ ਦੇਖੋ ਜੀ ਲੱਗੇ ਹੋਏ ਜੀ ਅਰਜਨ ਛਾਲ, ਇਹ ਉਹਦੇ ਬੀਜ ਹੈਗੇ ਆ ਜੀ।
ਆਹ ਆਹ ਲੱਗੇ ਹੋਏ ਸਰ, ਇਹ ਬੀਜ ਇਹਦੇ ਸਰ।
ਮਾਸਟਰ ਜੀ, ਇਹ ਬੀਜ ਇਹ ਮਤਲਬ ਉਦੋਂ ਤੱਕ ਨਹੀਂ ਗਿਰੇਗਾ, ਤੁਸੀਂ ਦੱਸਿਆ।
ਹਾਂਜੀ ਸਰ, ਨਵੇਂ ਆ ਗਏ ਸਰ, ਨਾਲ ਲੱਗਦੀ ਫੁੱਲ ਆ ਰਿਹਾ ਤੇ ਲੱਗੇ ਹੋਏ ਨਾਲ ਲੱਗਦੇ।
ਇਹ ਤੁਸੀਂ ਦੇਖ ਰਹੇ ਹੋ ਜੀ।
ਹਾਂਜੀ, ਆਹ ਨਾਲ ਲੱਗਦੀ ਲੱਗੇ ਸਰ। ਇਹਦਾ ਸਾਈਜ਼ ਵੀ ਇਸ ਤਰ੍ਹਾਂ ਤੁਸੀਂ ਦੇਖੋ।
ਹੂੰ ਆਹ ਦੇਖੋ ਜੀ,
ਕੁਦਰਤ ਨੇ ਆਪਣੇ ਆਪ ਨੂੰ ਸਰ ਸਾਡੇ ਵਾਸਤੇ ਬਹੁਤ ਕੁਛ ਦਿੱਤਾ ਸੀ, ਇਹਨਾਂ ਦੇ ਵਿੱਚ ਜੁੜਨਾ ਕੁਦਰਤ ਦੇ ਨਾਲ ਬਸ।
ਬਿਲਕੁਲ ਅਸੀਂ ਜੁੜਦੇ ਨਹੀਂ ਅੱਜ ਕੱਲ੍ਹ, ਅਸੀਂ ਤਾਂ ਸਿਰਫ ਆਪਣੇ ਮੋਬਾਈਲਾਂ ਦੇ ਉੱਪਰ ਸੋਸ਼ਲ ਮੀਡੀਆ ਦੇ ਵੀਡੀਓ ਰੀਲਾਂ ਦੇਖਣ ਦੇ ਉੱਪਰ ਹੀ ਆਪਾਂ ਜੋ ਜ਼ਿਆਦਾ ਜ਼ੋਰ ਦਿੰਦੇ ਹੈਗੇ ਆ ਦੋਸਤੋ।
ਹਾਂਜੀ ਸਰ, ਹਾਂਜੀ ਹਾਂਜੀ ਸਰ, ਕੁਦਰਤ ਦੇ ਨਾਲ ਜੁੜ ਕੇ ਹੀ ਸਾਡਾ ਬਚਾਅ ਹੋਣਾ ਸਰ, ਨਹੀਂ ਤਾਂ ਤੁਸੀਂ ਦੇਖ ਹੀ ਲਿਆ ਕਿੱਥੇ ਤੱਕ ਟੈਂਪਰੇਚਰ ਗਿਆ ਸਰ ਐਤਕੀ।
ਤੇ ਮੇਰਾ ਹੂੰ ਬਿਲਕੁਲ ਜੀ। ਹਾਂਜੀ।
ਹਾਂ, ਸਾਨੂੰ ਜੁੜ ਕੇ ਆਪਣੇ ਆਪ ਸਮਾਜ ਨੂੰ ਆਪ ਬਣਾਉਣਾ। ਹੁਣ ਤੁਸੀਂ ਉੱਧਰ ਸਕੂਲ ਵੱਲ ਘੁਮਾਓਗੇ, ਸਾਡੇ ਸਕੂਲ ਹੈ ਪ੍ਰਾਇਮਰੀ ਦਾ, ਅਸੀਂ ਕਿੰਨੇ ਪੌਦੇ ਲਗਾਏ ਹੋਏ ਹਨ ਸਰ।
ਹੂੰ ਹੂੰ
ਇਹ ਵੀ ਸਾਡੇ ਪਿੰਡ ਦੇ ਜਿਹੜੇ ਹੋਰ ਬੱਚੇ ਹਨ, ਯੂਥ ਹੈ ਸਾਡਾ, ਸਾਡੇ ਨਾਲ ਬਹੁਤ ਹੀ ਸਹਿਯੋਗ ਕਰਦੇ ਸਰ।
ਹੂੰ ਹੂੰ
ਜਿੱਥੇ ਕਹਿ ਦੇ ਇਹਨਾਂ ਨੂੰ ਪਾਣੀ ਵੀ ਦੇਣਾ, ਹੋਰ ਪਿੱਛੇ ਇਹਨਾਂ ਨੂੰ ਟੈਂਕਰਾਂ ਨਾਲ ਵੀ ਪਾਣੀ ਦਿੱਤਾ ਸਰ, ਹੁਣ ਤਾਂ ਟੈਂਕੀ ਹੈ।
ਹੂੰ ਹੂੰ ਹੂੰ
ਅਤੇ ਆਪਾਂ ਜਿੰਨਾ ਵੀ ਯੋਗਦਾਨ ਹੋ ਸਕਦਾ ਸਰ ਆਪਣਾ ਕੁਦਰਤ ਨੂੰ ਦਈਏ ਅਤੇ ਆਪਣੇ ਆਪ ਨੂੰ, ਕੁਦਰਤ ਨੂੰ ਕਿਹਾ ਸਰ, ਆਪਣੇ ਆਪ ਨੂੰ ਹੀ ਯੋਗਦਾਨ ਦੇਣਾ, ਆਪਣੇ ਆਪ ਨੂੰ ਬਚਾਉਣਾ ਪੈਣਾ ਸਰ ਇਹਦਾ, ਇੱਕ ਦੂਸਰੇ ਦਾ ਸਹਾਰਾ ਬਣ ਕੇ ਤਾਂ ਹੀ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਸੁਰੱਖਿਅਤ ਰਹੇਗੀ।
ਹੂੰ
ਪਾਣੀ ਵੀ ਬਚਾਉਣਾ ਸਰ, ਪਾਣੀ ਤਾਂ ਹੀ ਬਚੇਗਾ ਅਗਰ ਪੌਦੇ ਹੋਣਗੇ ਸਰ।
ਹੂੰ ਠੀਕ ਹੈ ਜੀ। ਮਾਸਟਰ ਜੀ, ਇੰਨੀ ਤੁਸੀਂ ਇੰਪੋਰਟੈਂਟ ਜਾਣਕਾਰੀ ਦਿੱਤੀ ਹੈਗੀ ਹੈ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮਾਸਟਰ ਜੀ।
ਹਾਂਜੀ, thank you sir, Gram sir, thank you.